ਆਓ ਜੀ ਸ਼ੁਰੂ ਕਰਦੇ ਹਾਂ ਅੰਗ ਨੰਬਰ 1314 ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਚੌਥਾ। ਹਰ ਹਰ ਅੰਮ੍ਰਿਤ ਨਾਮ ਰਸ, ਹਰ ਅੰਮ੍ਰਿਤ ਹਰ ਉਰ ਧਾਰ। ਵਿੱਚ ਸੰਗਤ ਹਰ ਪ੍ਰਭ ਵਰਤਦਾ, ਬੁਝੋ ਸ਼ਬਦ ਵਿਚਾਰ। ਮਨ ਹਰ ਹਰ ਨਾਮ ਧਿਆਇਆ, ਬਿਖ ਹਉਮੈ ਕੱਢੀ ਮਾਰ। ਜਿਨ ਹਰ ਹਰ ਨਾਮ ਨ ਚੇਤਿਓ, ਤਿਨ ਜੂਐ ਜਨਮ ਸਭ ਹਾਰ। ਗੁਰ ਤੁਠੈ ਹਰ ਚੇਤਾਇਆ, ਹਰਿ ਨਾਮਾ ਹਰਿ ਉਰ ਧਾਰ। ਜਨ ਨਾਨਕ ਤੇ ਮੁਖ ਉਜਲੇ, ਤਿਤ ਸੱਚੈ ਦਰਬਾਰ। ਮਹੱਲਾ ਚੌਥਾ। ਹਰ ਕੀਰਤ ਉਤਮ ਨਾਮ ਹੈ, ਵਿੱਚ ਕਲ ਜੁਗ ਕਰਨੀ ਸਾਰ। ਮਤ ਗੁਰਮਤਿ ਕੀਰਤ ਪਾਈਐ, ਹਰਿ ਨਾਮਾ ਹਰਿ ਉਰ ਹਾਰ। ਵਡਭਾਗੀ ਜਿਨ ਹਰਿ ਧਿਆਇਆ, ਤਿਨ ਸੌਂਪਿਆ ਹਰਿ ਭੰਡਾਰ। ਬਿਨ ਨਾਵੈ ਜੇ ਕਰਮ ਕਮਾਵਣੇ, ਨਿਤ ਹਉਮੈ ਹੋਈ ਖੁਆਰ। ਜਲ ਹਸਤੀ ਮਲ ਨਾ ਵਾਲੀਐ, ਸਿਰ ਪੀ ਫਿਰ ਪਾਵੈ ਛਾਰ। ਹਰਿ ਮੇਲੋ ਸਤਿਗੁਰ ਦਇਆ ਕਰ, ਮਨ ਵਸੈ ਏਕੰਕਾਰ। ਜਿਨ ਗੁਰਮੁਖ ਸੁਣ ਹਰਿ ਮੰਨਿਆ, ਜਨ ਨਾਨਕ ਤਿਨ ਜੈਕਾਰ। ਪੌੜੀ। ਰਾਮ ਨਾਮ ਵਖਰ ਹੈ ਊਤਮ, ਹਰਿ ਨਾਇਕ ਪੁਰਖ ਹਮਾਰਾ। ਹਰ ਖੇਲ ਕੀਆ ਹਰਿ ਆਪੇ ਵਰਤੈ, ਸਭ ਜਗਤ ਕੀਆ ਵਣਜਾਰਾ। ਸਭ ਜੋਤ ਤੇਰੀ ਜੋਤੀ ਵਿਚ ਕਰਤੇ, ਸਭ ਸੱਚ ਤੇਰਾ ਪਾਸਾਰਾ। ਸਭ ਧਿਆਵਹਿ ਤੁਧ ਸਫਲ ਸੇ ਗਾਵਹਿ, ਗੁਰਮਤਿ ਹਰਿ ਨਿਰੰਕਾਰ। ਸਭ ਚਵਹੁ ਮੁਖਹੁ ਜਗਨਨਾਥ, ਜਗਨਨਾਥ ਜਗ ਜੀਵਨੋ, ਜਿਤ ਭਵਜਲ ਪਾਰ ਉਤਾਰਾ। ਸ਼ਲੋਕ ਮਹੱਲਾ ਚੌਥਾ। ਹਮਰੀ ਜਿਹਬਾ ਏਕ ਪ੍ਰਭ ਹਰਿ ਕੇ ਗੁਣ ਅਗਮ ਅਥਾਹ। ਹਮ ਕਿਉ ਕਰ ਜਪਹਿ ਇਆਣਿਆ, ਹਰਿ ਤੁਮ ਵਡ ਅਗਮ ਅਗਾਹ। ਹਰਿ ਦੇਹੋ ਪ੍ਰਭੂ ਮਤ ਊਤਮਾ, ਗੁਰ ਸਤਿਗੁਰ ਕੈ ਪਗ ਪਾਹ। ਸਤ ਸੰਗਤ ਹਰਿ ਮੇਲ ਪ੍ਰਭ, ਹਮ ਪਾਪੀ ਸੰਗ ਤਰਾਹ। ਜਨ ਨਾਨਕ ਕੋ ਹਰਿ ਬਖਸ ਲੈਹੋ, ਹਰਿ ਤੁਠੈ ਮੇਲ ਮਿਲਾਹ। ਹਰਿ ਕਿਰਪਾ ਕਰ ਸੁਣ ਬੇਨਤੀ, ਹਮ ਪਾਪੀ ਕਿਰਮ ਤਰਾਹ। ਮਹੱਲਾ ਚੌਥਾ।
ਹਰਿ ਕਰਹੁ ਕਿਰਪਾ ਜਗ ਜੀਵਨਾ, ਗੁਰ ਸਤਿਗੁਰ ਮੇਲ ਦਇਆਲ। ਗੁਰ ਸੇਵਾ ਹਰਿ ਹਮ ਪਾਈਆ, ਹਰਿ ਹੋਆ ਹਰਿ ਕਿਰਪਾਲ। ਸਭ ਆਸਾ ਮਨਸਾ ਵਿਸਰੀ, ਮਨ ਚੂਕਾ ਆਲ ਜੰਜਾਲ। ਗੁਰ ਤੁਠੈ ਨਾਮ ਦ੍ਰਿੜਾਇਆ, ਹਮ ਕੀਏ ਸ਼ਬਦ ਨਿਹਾਲ। ਜਨ ਨਾਨਕ ਤੁਟ ਧਨ ਪਾਇਆ, ਹਰਿ ਨਾਮਾ ਹਰਿ ਧਨ ਮਾਲ। ਪੌੜੀ। ਹਰਿ ਤੁਮ ਵੱਡ ਵੱਡੇ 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 ਉੱਚੇ, ਸਭ ਉਪਰ ਵੱਡੇ ਵਡੌਨਾ। ਜੋ ਧਿਆਵਹਿ ਹਰਿ ਅਪਰੰਪਰ, ਹਰਿ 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 ਧਿਆਏ ਹਰੇ ਤੇ ਹੋਨਾ। ਜੋ ਗਾਵਹਿ ਸੁਣਹਿ ਤੇਰਾ ਜਸ ਸੁਆਮੀ, ਤਿਨ ਕਾਟੇ ਪਾਪ ਕਟੋਨਾ। ਤੁਮ ਜੈਸੇ ਹਰਿ ਪੁਰਖ ਜਾਣੇ, ਮਤ ਗੁਰਮਤਿ ਮੁਖ ਵੱਡ ਵੱਡ ਭਾਗ ਵਡੋਨਾ। ਸਭ ਧਿਆਵਹੁ ਆਦਿ ਸਤੇ ਜੁਗਾਦਿ ਸਤੇ ਪਰਤਖ ਸਤੇ ਸਦਾ ਸਦਾ ਸਤੇ, ਜਨ ਨਾਨਕ ਦਾਸ ਦਸੋਨਾ। ਸ਼ਲੋਕ ਮਹੱਲਾ ਚੌਥਾ। ਹਮਰੇ ਹਰਿ ਜਗ ਜੀਵਨਾ, ਹਰਿ ਜਪਿਓ ਹਰਿ ਗੁਰ ਮੰਤ। ਹਰਿ ਅਗਮ ਅਗੋਚਰ ਅਗਮ ਹਰਿ, ਹਰਿ ਮਿਲਿਆ ਆਏ ਅਚਿੰਤ। ਹਰਿ ਆਪੇ ਘਟ ਘਟ ਵਰਤਦਾ, ਹਰਿ ਆਪੇ ਆਪ ਬੇਅੰਤ। ਹਰਿ ਆਪੇ ਸਭ ਰਸ ਭੋਗਦਾ, ਹਰਿ ਆਪੇ ਕਵਲਾ ਕੰਤ। ਹਰਿ ਆਪੇ ਭਿਖਿਆ ਪਾਇਦਾ, ਸਭ ਸਿਸ਼ਟ ਉਪਾਈ ਜੀ ਜੰਤ। ਹਰਿ ਦੇਵਹੁ ਦਾਨ ਦਇਆਲ ਪ੍ਰਭ, ਹਰਿ ਮੰਗਹਿ ਹਰਿ ਜਨ ਸੰਤ। ਜਨ ਨਾਨਕ ਕੇ ਪ੍ਰਭ ਆਏ ਮਿਲ, ਹਮ ਗਾਵੈ ਹਰਿ ਗੁਣ ਛੰਤ। ਮਹੱਲਾ ਚੌਥਾ। ਹਰਿ ਪ੍ਰਭ ਸੱਜਣ ਨਾਮ ਹਰਿ, ਮੈਂ ਮਨ ਤਨ ਨਾਮ ਸਰੀਰ। ਸਭ ਆਸਾ ਗੁਰਮੁਖ ਪੂਰੀਆ, ਜਨ ਨਾਨਕ ਸੁਣ ਹਰਿ ਧੀਰ। ਪੌੜੀ। ਹਰਿ ਊਤਮ ਹਰਿਆ ਨਾਮ ਹੈ, ਹਰਿ ਪੁਰਖ ਨਿਰੰਜਨ ਮੌਲਾ। ਜੋ ਜਪਦੇ ਹਰਿ ਹਰਿ ਦਿਨਸ ਰਾਤ, ਨਿਤ ਸੇਵੇ ਚਰਨ ਨਿਤ ਕੌਲਾ। ਨਿਤ ਸਾਰ ਸਮਾਲੇ ਸਭ ਜੀ ਜੰਤ, ਹਰਿ ਵਸੈ ਨਿਕਟ ਸਭ ਜੌਲਾ। ਸੋ ਬੂਝੈ ਜਿਸ ਆਪ ਬੁਝਾਇਸੀ, ਜਿਸ ਸਤਿਗੁਰ ਪੁਰਖ ਪ੍ਰਭ ਸੋਲਾ। ਸਭ ਗਾਵਹੁ ਗੁਣ ਗੋਵਿੰਦ ਹਰੇ, ਗੋਵਿੰਦ ਹਰੇ ਗੋਵਿੰਦ ਹਰੇ, ਗੁਣ ਗਾਵਤ ਗੁਣੀ ਸਮੌਲਾ। ਸ਼ਲੋਕ ਮਹੱਲਾ ਚੌਥਾ। ਸੁਤਿਆ ਹਰਿ ਪ੍ਰਭ ਚੇਤ ਮਨ, ਹਰਿ ਸਹਿਜ ਸਮਾਧ ਸਮਾਹੇ। ਜਨ ਨਾਨਕ ਹਰਿ ਹਰਿ ਚਾਉ ਮਨ, ਗੁਰ ਤੁਠਾ ਮੇਲੇ ਮਾਏ। ਮਹੱਲਾ ਚੌਥਾ।
ਹਰਿ ਏਕਸ ਸੇਤੀ ਪਿਰਹੜੀ, ਹਰਿ ਇੱਕੋ ਮੇਰੇ ਚਿੱਤ। ਜਨ ਨਾਨਕ ਇਕ ਆਧਾਰ ਹਰਿ, ਪ੍ਰਭ ਏਕਸ ਤੇ ਗਤ ਪਤ। ਪੌੜੀ। ਪੰਚੇ ਸ਼ਬਦ ਵਜੇ ਮਤ ਗੁਰਮਤਿ, ਵਡਭਾਗੀ ਅਨਹਦ ਵਜਿਆ। ਆਨੰਦ ਮੂਲ ਰਾਮ ਸਭ ਦੇਖਿਆ, ਗੁਰ ਸਬਦੀ ਗੋਵਿੰਦ ਗਜਿਆ। ਆਦਿ ਜੁਗਾਦਿ ਵੇਸ ਹਰਿ ਏਕੋ, ਮਤ ਗੁਰਮਤਿ ਹਰਿ ਪ੍ਰਭ ਭਜਿਆ। ਹਰਿ ਦੇਵਹੁ ਦਾਨ ਦਿਆਲ ਪ੍ਰਭ, ਜਨ ਰਾਖੋ ਹਰਿ ਪ੍ਰਭ ਲੱਜਿਆ। ਸਭ ਧੰਨ ਕਹੋ ਗੁਰ ਸਤਿਗੁਰੂ, ਗੁਰ ਸਤਿਗੁਰੂ ਮਿਲ ਜਿਤ। ਸਭ ਧੰਨ ਕਹੋ ਗੁਰ ਸਤਿਗੁਰੂ, ਗੁਰ ਸਤਿਗੁਰੂ ਜਿਤ ਮਿਲ ਹਰਿ ਪੜਦਾ ਕੱਜਿਆ। ਸ਼ਲੋਕ ਮਹੱਲਾ ਚੌਥਾ। ਭਗਤ ਸਰੋਵਰ ਉਛਲੈ ਸੁਪਰ ਭਰੇ ਵਹਨ, ਜਿਨਾ ਸਤਿਗੁਰ ਮੰਨਿਆ ਜਨ ਨਾਨਕ ਵਡਭਾਗ ਲਹਨ। ਮਹੱਲਾ ਚੌਥਾ। ਹਰਿ ਹਰਿ ਨਾਮ ਅਸੰਖ ਹਰਿ, ਹਰਿ ਕੇ ਗੁਣ ਕਥਨ ਨ ਜਾਹੀ। ਹਰਿ ਹਰਿ ਅਗਮ ਅਗਾਧ ਹਰਿ, ਜਨ ਕਿਤ ਬਿਧ ਮਿਲਹਿ ਮਿਲਾਹਿ। ਹਰਿ ਹਰਿ ਜਸ ਜਪਤ ਜਪੰਤ, ਜਨ ਇਕ ਤਿਲ ਨਹੀਂ ਕੀਮਤ ਪਾਏ। ਜਨ ਨਾਨਕ ਹਰਿ ਅਗਮ ਪ੍ਰਭ, ਹਰਿ ਮੇਲ ਲੈਹੋ ਲੜ ਲਾਏ। ਪੌੜੀ। ਹਰਿ ਅਗਮੇ ਅਗੋਚਰ ਅਗਮ ਹਰਿ, ਕਿਉ ਕਰ ਹਰਿ ਦਰਸ਼ਨ ਭਿਖਾ। ਕਿਛ ਵਖਰ ਹੋਏ ਸੋ ਵਰਨੀਐ, ਤਿਸ ਰੂਪ ਨ ਰਿਖਾ। ਜਿਸ ਬੁਝਾਏ ਆਪ ਬੁਝਾਏ ਦੇ ਸੋਈ ਜਨ ਦੀਖਾ। ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰਿ ਗੁਣ ਸਿੱਖਾ। ਧੰਨ ਧੰਨ ਸੋ ਰਸਨਾ ਧੰਨ ਕਰ, ਧੰਨ ਸੋ ਪਾਦਾ ਸਤਿਗੁਰੂ, ਜਿਤ ਮਿਲ ਹਰਿ ਲੇਖ ਲਿਖਾ। ਧੰਨ ਧੰਨ ਸੋ ਰਸਨਾ ਧੰਨ ਕਰ, ਧੰਨ ਸੋ ਪਾਦਾ ਸਤਿਗੁਰੂ, ਜਿਤ ਮਿਲ ਹਰਿ ਲੇਖਾ ਲਿਖਾ। ਸ਼ਲੋਕ ਮਹੱਲਾ ਚੌਥਾ। ਹਰਿ ਹਰਿ ਨਾਮ ਅੰਮ੍ਰਿਤ ਹੈ, ਹਰਿ ਜਪੀਐ ਸਤਿਗੁਰ ਪਾਹੀ। ਹਰਿ ਹਰਿ ਨਾਮ ਪਵਿੱਤ ਹੈ, ਹਰਿ ਜਪਤ ਸੁਨਤ ਦੁਖ ਜਾਏ। ਹਰਿ ਨਾਮ ਤਿਨੀ ਆਰਾਧਿਆ, ਜਿਨ ਮਸਤਕ ਲਿਖਿਆ ਧੁਰ ਪਾਏ। ਹਰਿ ਦਰਗਹਿ ਜਨ ਪੈ ਨਾਇਨ, ਜਿਨ ਹਰਿ ਮਨ ਵਸਿਆ ਆਏ। ਜਨ ਨਾਨਕ ਤੇ ਮੁਖ ਉਜਲੇ, ਜਿਨ ਹਰਿ ਸੁਣਿਆ ਮਨ ਭਾਏ। ਮਹੱਲਾ ਚੌਥਾ।
ਹਰਿ ਹਰਿ ਨਾਮ ਨਿਧਾਨ ਹੈ, ਗੁਰਮੁਖ ਪਾਇਆ ਜਾਏ। ਜਿਨ ਧੁਰ ਮਸਤਕ ਲਿਖਿਆ, ਤਿਨ ਸਤਿਗੁਰ ਮਿਲਿਆ ਆਏ। ਤਨ ਮਨ ਸੀਤਲ ਹੋਇਆ, ਸ਼ਾਂਤ ਵਸੀ ਮਨ ਆਏ। ਨਾਨਕ ਹਰਿ ਹਰਿ ਚੌਦਿਆ, ਸਭ ਦਾਲਿਦ ਦੁਖ ਲਹਿ ਜਾਏ। ਪੌੜੀ। ਹਉ ਵਾਰਿਆ ਤਿਨ ਕੋ ਸਦਾ ਸਦਾ, ਜਿਨਾ ਸਤਿਗੁਰ ਮੇਰਾ ਪਿਆਰਾ ਦੇਖਿਆ। ਤਿਨ ਕੋ ਮਿਲਿਆ ਮੇਰਾ ਸਤਿਗੁਰੂ, ਜਿਨ ਕੋ ਧੁਰ ਮਸਤਕ ਲੇਖਿਆ। ਹਰ ਅਗਮ ਧਿਆਇਆ ਗੁਰਮਤਿ, ਤਿਸ ਰੂਪ ਨਹੀਂ ਪ੍ਰਭ ਰੇਖਿਆ। ਗੁਰ ਬਚਨ ਧਿਆਇਆ ਜਿਨਾ ਅਗਮ ਹਰਿ ਤੇ, ਠਾਕੁਰ ਸੇਵਕ ਰਲ ਏਕਿਆ। ਸਭ ਕਹੋ ਮੁਖਹੁ ਨਰ ਨਰ ਹਰੇ, ਨਰ ਨਰ ਹਰੇ, ਨਰ ਨਰ ਹਰੇ, ਹਰਿ ਲਾਹਾ ਹਰਿ ਭਗਤ ਵਿਸਿਖਿਆ। ਸ਼ਲੋਕ ਮਹੱਲਾ ਚੌਥਾ। ਰਾਮ ਨਾਮ ਰਮ ਰਵ ਰਹੇ, ਰਮ ਰਾਮੋ ਰਾਮ ਪਰ ਰਮੀਤ। ਘਟ ਘਟ ਆਤਮ ਰਾਮ ਹੈ, ਪ੍ਰਭ ਖੇਲ ਕੀਓ ਰੰਗ ਰੀਤ। ਹਰ ਨਿਕਟ ਵਸੈ ਜਗ ਜੀਵਨਾ, ਪਰਗਾਸ ਕੀਓ ਗੁਰਮੀਤ। ਹਰਿ ਸੁਆਮੀ ਹਰਿ ਪ੍ਰਭ ਤਿਨ ਮਿਲੇ, ਜਿਨ ਲਿਖਿਆ ਧੁਰ ਹਰਿ ਪ੍ਰੀਤ। ਜਨ ਨਾਨਕ ਨਾਮ ਧਿਆਇਆ, ਗੁਰ ਬਚਨ ਜਪਿਓ ਮਨ ਚੀਤ। ਮਹੱਲਾ ਚੌਥਾ। ਹਰਿ ਪ੍ਰਭ ਸੱਜਣ ਲੋੜ ਲਹੋ, ਭਾਗ ਵਸੈ ਵਡ ਭਾਗ। ਗੁਰ ਪੂਰੈ ਦੇਖਾਲਿਆ, ਨਾਨਕ ਹਰਿ ਲਿਵ ਲਾਗ। ਪੌੜੀ। ਧੰਨ ਧੰਨ ਸੁਹਾਵੀ ਸਫਲ ਘੜੀ, ਜਿਤ ਹਰਿ ਸੇਵਾ ਮਨ ਭਾਣੀ। ਹਰਿ ਕਥਾ ਸੁਨਾਵਹੁ ਮੇਰੇ ਗੁਰ ਸਿੱਖੋ, ਮੇਰੇ ਹਰਿ ਪ੍ਰਭ ਅਕਥ ਕਹਾਣੀ। ਕਿਉ ਪਾਈਐ ਕਿਉ ਦੇਖੀਐ, ਮੇਰਾ ਹਰਿ ਪ੍ਰਭ ਸੁਘੜ ਸੁਜਾਣੀ। ਹਰਿ ਮੇਲ ਦਿਖਾਏ ਆਪ ਹਰਿ, ਗੁਰ ਬਚਨੀ ਨਾਮ ਸਮਾਣੀ। ਤਿਨ ਵਿਟਹੁ ਨਾਨਕ ਵਾਰਿਆ, ਜੋ ਜਪਦੇ ਹਰਿ ਨਿਰਬਾਣੀ। ਸ਼ਲੋਕ ਮਹੱਲਾ ਚੌਥਾ। ਹਰਿ ਪ੍ਰਭ ਰਤੇ ਲੋਹਿਣਾ, ਗਿਆਨ ਅੰਜਨ ਗੁਰ ਦੇਹ। ਮੈਂ ਪ੍ਰਭ ਸੱਜਣ ਪਾਇਆ, ਜਨ ਨਾਨਕ ਸਹਿਜ ਮਿਲੇ। ਮਹੱਲਾ ਚੌਥਾ। ਗੁਰਮੁਖ ਅੰਤਰ ਸ਼ਾਂਤ ਹੈ, ਮਨ ਤਨ ਨਾਮ ਸਮਾਏ। ਨਾਮ ਚਿਤਵੈ ਨਾਮੋ ਪੜੈ, ਨਾਮ ਰਹੈ ਲਿਵ ਲਾਏ। ਨਾਮ ਪਦਾਰਥ ਪਾਈਐ, ਚਿੰਤਾ ਗਈ ਬਿਲਾਏ। ਸਤਿਗੁਰ ਮਿਲਿਐ ਨਾਮ ਊਪਜੈ, ਤ੍ਰਿਸ਼ਨਾ ਭੁਖ ਸਭ ਜਾਏ। ਨਾਨਕ ਨਾਮੇ ਰਤਿਆ, ਨਾਮੋ ਪੱਲੇ ਪਾਏ। ਪੌੜੀ।
ਤੁਧ ਆਪੇ ਜਗਤ ਉਪਾਇ ਕੈ, ਤੁਧ ਆਪੇ ਵਸਗਤ ਕੀਨਾ। ਇਕ ਮਨਮੁਖ ਕਰਹਾ ਰਾਇਨ, ਇਕਨਾ ਮੇਲ ਗੁਰੂ ਤਿਨਾ ਜੀਤਾ। ਪੌੜੀ। ਤੁਧ ਆਪੇ ਜਗਤ ਉਪਾਇ ਕੇ, ਤੁਧ ਆਪੇ ਵਸਗਤ ਕੀਤਾ। ਇਕ ਮਨਮੁਖ ਕਰਹਾ ਰਾਇਨ, ਇਕਨਾ ਮੇਲ ਗੁਰੂ ਤਿਨਾ ਜੀਤਾ। ਹਰਿ ਊਤਮ ਹਰਿ ਪ੍ਰਭ ਨਾਮ ਹੈ, ਗੁਰ ਬਚਨ ਸੁਭਾਗੈ ਲੀਤਾ। ਦੁਖ ਦਾਲਦ ਸਭੋ ਲਹਿ ਗਿਆ, ਜਾ ਨਾਉ ਗੁਰੂ ਹਰਿ ਦੀਤਾ। ਸਭ ਸੇਵਹੁ ਮੋਹਨੋ ਮਨ ਮੋਹਨੋ ਜਗ ਮੋਹਨੋ, ਜਿਨ ਜਗਤ ਉਪਾਏ ਸਭੋ ਵਸ ਕੀਤਾ। ਸ਼ਲੋਕ ਮਹੱਲਾ ਚੌਥਾ। ਮਨ ਅੰਤਰ ਹਉਮੈ ਰੋਗ ਹੈ, ਭ੍ਰਮ ਭੂਲੇ ਮਨਮੁਖ ਦੁਰਜਨਾ। ਨਾਨਕ ਰੋਗ ਵੰਜਾਏ, ਮਿਲ ਸਤਿਗੁਰ ਸਾਧੂ ਸੱਜਣਾ। ਮਹੱਲਾ ਚੌਥਾ। ਮਨ ਤਨ ਤਾਮ ਸਗਰਵਾ, ਜਾਂ ਦੇਖਾ ਹਰਿ ਨੈਣੇ। ਨਾਨਕ ਸੋ ਪ੍ਰਭ ਮੈਂ ਮਿਲੈ, ਹਉ ਜੀਵਾ ਸਦ ਸੁਣੇ। ਪੌੜੀ। ਜਗਨਨਾਥ ਜਗਦੀਸਰ ਕਰਤੇ ਅਪਰੰਪਰ ਪੁਰਖ ਅਤੋਲ। ਹਰਿ ਨਾਮ ਧਿਆਵੋ ਮੇਰੇ ਗੁਰ ਸਿੱਖੋ, ਹਰਿ ਊਤਮ ਹਰਿ ਨਾਮ ਅਮੋਲ। ਜਿਨ ਧਿਆਇਆ ਹਿਰਦੈ ਦਿਨਸ ਰਾਤ, ਤੇ ਮਿਲੇ ਨਹੀਂ ਹਰਿ ਰੋਲ। ਵਡਭਾਗੀ ਸੰਗਤ ਮਿਲੈ ਗੁਰ, ਸਤਿਗੁਰ ਪੂਰਾ ਬੋਲ। ਸਭ ਧਿਆਵੋ ਨਰ ਨਾਰਾਇਣੋ ਨਾਰਾਇਣੋ, ਜਿਤ ਚੂਕਾ ਜਮ ਝਗੜ ਝਗੋਲ। ਸ਼ਲੋਕ ਮਹੱਲਾ ਚੌਥਾ। ਹਰ ਜਨ ਹਰ ਹਰ ਚੌਧਿਆ, ਸਰ ਸੰਧਿਆ ਗਾਵਾਰ। ਨਾਨਕ ਹਰ ਜਨ ਹਰ ਲਿਵ ਉਬਰੇ, ਜਿਨ ਸੰਧਿਆ ਤਿਸ ਫਿਰ ਮਾਰ। ਮਹੱਲਾ ਚੌਥਾ। ਅੱਖੀ ਪ੍ਰੇਮ ਕਸਾਈਆ, ਹਰਿ ਹਰਿ ਨਾਮ ਭਿਖਨ। ਜੇਕਰ ਦੂਜਾ ਦੇਖਦੇ, ਜਨ ਨਾਨਕ ਕੱਢ ਦੀ ਚੰਨ। ਪੌੜੀ। ਜਲ ਥਲ ਮਹੀਅਲ ਪੂਰਨੋ ਅਪਰੰਪਰ ਸੋਈ। ਜੀ ਜੰਤ ਪ੍ਰਤਿਪਾਲਦਾ ਜੋ ਕਰੇ ਸੋ ਹੋਈ। ਮਾਤ ਪਿਤਾ ਸੁਤ ਭਰਾਤ ਮੀਤ, ਤਿਸ ਬਿਨ ਨਹੀਂ ਕੋਈ। ਘਟ ਘਟ ਅੰਤਰ ਰਵ ਰਹਿਆ, ਜਪਿਓ ਜਨ ਕੋਈ। ਸਗਲ ਜਪਹੁ ਗੋਪਾਲ ਗੁਣ, ਪ੍ਰਗਟ ਸਭ ਲੋਈ। ਸ਼ਲੋਕ ਮਹੱਲਾ ਚੌਥਾ। ਗੁਰਮੁਖ ਮਿਲੇ ਸੇ ਸੱਜਣਾ, ਹਰਿ ਪ੍ਰਭ ਪਾਇਆ ਰੰਗ। ਜਨ ਨਾਨਕ ਨਾਮ ਸਲਾਹੇ ਤੂੰ, ਲੁੱਡ ਲੁੱਡ ਦਰਗਹਿ ਵੰਜ।
ਮਹੱਲਾ ਚੌਥਾ। ਹਰਿ ਤੂੰ ਹੈ ਦਾਤਾ ਸਭ ਸਦਾ, ਸਭ ਜੀ ਤੁਮਾਰੇ। ਸਭ ਤੁਧੈ ਨੋ ਆਰਾਧਦੇ, ਦਾਨ ਦੇ ਪਿਆਰੇ। ਹਰਿ ਦਾਤੈ ਦਾਤਾਰ ਹੱਥ ਕੱਢਿਆ, ਮੀਂਹ ਵੂਠਾ ਸਹਿ ਸਾਰੇ। ਅੰਨ ਜੰਮਿਆ ਖੇਤੀ ਭਾਉ ਕਰ, ਹਰਿ ਨਾਮ ਸਮਾਰੇ। ਜਨ ਨਾਨਕ ਮੰਗੈ ਦਾਨ ਪ੍ਰਭ, ਹਰਿ ਨਾਮ ਆਧਾਰੇ। ਪੌੜੀ। ਇੱਛਾ ਮਨ ਕੀ ਪੂਰੀਐ, ਜਪੀਐ ਸੁਖ ਸਾਗਰ। ਹਰਿ ਕੇ ਚਰਨ ਅਰਾਧੀਐ, ਗੁਰ ਸ਼ਬਦ ਰਤਨਾਗਰ। ਮਿਲ ਸਾਧੂ ਸੰਗ ਉਧਾਰ ਹੋਏ, ਫਾਟੈ ਜਮ ਕਾਗਰ। ਜਨਮ ਪਦਾਰਥ ਜੀਤੀਐ, ਜਪ ਹਰਿ ਬੈਰਾਗਰ। ਸਭ ਪਵਹੁ ਸਰਨ ਸਤਿਗੁਰੂ ਕੀ, ਬਿਨਸੈ ਦੁਖ ਦਾਗਰ। ਸ਼ਲੋਕ ਮਹੱਲਾ ਚੌਥਾ। ਹਉ ਟੁਢੇਂਦੀ ਸੱਜਣਾ ਸੱਜਣ ਮੈਡੇ ਨਾਲ, ਜਨ ਨਾਨਕ ਲਖ ਨ ਲਖੀਐ, ਗੁਰਮੁਖ ਦੇਹ ਦਿਖਾਲ। ਮਹੱਲਾ ਚੌਥਾ। ਨਾਨਕ ਪ੍ਰੀਤ ਲਾਈ ਤਿਨ ਸੱਚੈ, ਤਿਸ ਬਿਨ ਰਹਿਣ ਨ ਜਾਈ। ਸਤਿਗੁਰ ਮਿਲੈ ਤ ਪੂਰਾ ਪਾਈਐ, ਹਰਿ ਰਸ ਰਸਨ ਰਸਾਈ। ਪੌੜੀ। ਕੋਈ ਗਾਵੈ ਕੋ ਸੁਣੈ ਕੋ ਉਚਰ ਸੁਨਾਵੈ, ਜਨਮ ਜਨਮ ਕੀ ਮਲ ਉਤਰੈ, ਮਨ ਚਿੰਦਿਆ ਪਾਵੈ। ਆਵਣ ਜਾਣਾ ਮੇਟਿਐ, ਹਰਿ ਕੇ ਗੁਣ ਗਾਵੈ। ਆਪ ਤਰਹਿ ਸੰਗੀ ਤਰਾਹੇ, ਸਭ ਕੁਟੰਬ ਤਰਾਵੈ। ਜਨ ਨਾਨਕ ਤਿਸ ਬਲਿਹਾਰਣੈ, ਜੋ ਮੇਰੇ ਹਰਿ ਪ੍ਰਭ ਭਾਵੈ। ਸੁਧ। ਰਾਗ ਕਾਨੜਾ ਬਾਣੀ ਨਾਮਦੇਵ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਐਸੋ ਰਾਮ ਰਾਏ ਅੰਤਰਜਾਮੀ, ਜੈਸੇ ਦਰਪਨ ਮਾਹੇ ਬਦਨ ਪਰਵਾਨੀ। ਰਹਾਉ। ਬਸੈ ਘਟਾ ਘਟ ਲੀਪ ਨ ਛਿਪੈ, ਬੰਧਨ ਮੁਕਤਾ ਜਾਤ ਨ ਦਿਸੈ। ਪਾਨੀ ਮਾਹੇ ਦੇਖ ਮੁਖ ਜੈਸਾ, ਨਾਮੇ ਕੋ ਸੁਆਮੀ ਬੀਠਲ ਐਸਾ। ਰਾਗ ਕਲਿਆਣ ਮਹੱਲਾ ਚੌਥਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਮਾ ਰਮ ਰਾਮੈ ਅੰਤ ਨ ਪਾਇਆ, ਹਮ ਬਾਰਿਕ ਪ੍ਰਤਪਾਰੇ ਤੁਮਰੇ, ਤੂੰ ਬਡ ਪੁਰਖ ਪਿਤਾ ਮੇਰਾ ਮਾਇਆ। ਰਹਾਉ। ਹਰਿ ਕੇ ਨਾਮ ਅਸੰਖ ਅਗੰਮ ਹੈ ਹੈ ਅਗੰਮ ਅਗੰਮ ਹਰਿ ਰਾਇਆ। ਗੁਣੀ ਗਿਆਨੀ ਸੁਰਤ ਬਹੁ ਕੀਨੀ, ਇਕ ਤਿਲ ਨਹੀਂ ਕੀਮਤ ਪਾਇਆ।
ਗੋਬਿੰਦ ਗੁਣ ਗੋਬਿੰਦ ਸਦ ਗਾਵੈ, ਗੁਣ ਗੋਬਿੰਦ ਅੰਤ ਨ ਪਾਇਆ। ਤੂੰ ਅਮਿਤ ਤੋਲ ਅਪਰੰਪਰ ਸੁਆਮੀ, ਬਹੁ ਜਪੀਐ ਥਾਹ ਨ ਪਾਇਆ। ਉਸਤਤ ਕਰਹਿ ਤੁਮਰੀ ਜਨ ਮਾਧੋ, ਗੁਣ ਗਾਵੈ ਹਰਿ ਰਾਇਆ। ਤੁਮ ਜਲ ਨਿਧ ਹਮ ਮੀਨੇ ਤੁਮਰੇ, ਤੇਰਾ ਅੰਤ ਨ ਕਤਹੂ ਪਾਇਆ। ਜਨ ਕੋ ਕਿਰਪਾ ਕਰੋ ਮਧਸੂਦਨ, ਹਰਿ ਦੇਵੋ ਨਾਮ ਜਪਾਇਆ। ਮੈਂ ਮੂਰਖ ਅੰਧੁਲੇ ਨਾਮ ਟੇਕ ਹੈ, ਜਨ ਨਾਨਕ ਗੁਰਮੁਖ ਪਾਇਆ। ਕਲਿਆਣ ਮਹੱਲਾ ਚੌਥਾ। ਹਰ ਜਨ ਗੁਣ ਗਾਵਤ ਹਸਿਆ, ਹਰ ਹਰ ਭਗਤ ਬਨੀ ਮਤ ਗੁਰਮਤਿ, ਧੁਰ ਮਸਤਕ ਪ੍ਰਭ ਲਿਖਿਆ। ਰਹਾਉ। ਗੁਰ ਕੇ ਪਗ ਸਿਮਰੋ ਦਿਨ ਰਾਤੀ, ਮਨ ਹਰ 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 ਬਸਿਆ। ਹਰ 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 ਕੀਰਤ ਜਗ ਸਾਰੀ, ਘਸ ਚੰਦਨ ਜਸ ਕਸਿਆ। ਹਰ ਜਨ ਹਰ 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 ਲਿਵ ਲਾਈ, ਸਭ ਸਾਕਤ ਖੋਜ ਪਿਆ। ਜਿਉ ਕਿਰਤ ਸੰਜੋਗ ਚਲਿਓ ਨਰ ਨਿੰਦਕ, ਪਗ ਨਾਗਨ ਛੋਹੇ ਜਲਿਆ। ਜਨ ਕੇ ਤੁਮ ਹਰਿ ਰਾਖੇ ਸੁਆਮੀ, ਤੁਮ ਜੁਗ ਜੁਗ ਜਨ ਰਖਿਆ। ਕਹਾ ਭਇਆ ਦੈਤ ਕਰੀ ਬਖੀਲੀ, ਸਭ ਕਰ ਕਰ ਚਰ ਪਰਿਆ। ਜੇਤੇ ਜੀ ਜੰਤ ਪ੍ਰਭ ਕੀਏ, ਸਭ ਕਾਲੈ ਮੁਖ ਗ੍ਰਸਿਆ। ਹਰ ਜਨ ਹਰ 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 ਪ੍ਰਭ ਰਾਖੇ, ਜਨ ਨਾਨਕ ਸਰਨ ਪਿਆ। ਕਲਿਆਣ ਮਹੱਲਾ ਚੌਥਾ। ਮੇਰੇ ਮਨ ਜਪ ਜਪ ਜਗਨਨਾਥੇ, ਗੁਰ ਉਪਦੇਸ ਹਰਿ ਨਾਮ ਧਿਆਇਓ, ਸਭ ਕਿਲਬਿਖ ਦੁਖ ਲਾਥੇ। ਰਹਾਉ। ਰਸਨਾ ਏਕ ਜਸ ਗਾਏ ਨ ਸਾਕੈ, ਬਹੁ ਕੀਜੈ ਬਹੁ ਰਸ ਨਥੇ। ਬਾਰ ਬਾਰ ਖਿਨ ਪਲ ਸਭ ਗਾਵਹਿ, ਗੁਣ ਕਹਿ ਨ ਸਕਹਿ ਪ੍ਰਭ ਤੁਮ ਨਥੇ। ਹਮ ਬਹੁ ਪ੍ਰੀਤ ਲਗੀ ਪ੍ਰਭ ਸੁਆਮੀ, ਹਮ ਲੋਚਹਿ ਪ੍ਰਭ ਦਿਖਨਥੇ। ਤੁਮ ਬੜ ਦਾਤੇ ਜੀ ਜੀਅਨ ਕੇ, ਤੁਮ ਜਾਨੋ ਹਮ ਬਿਰਥੇ। ਕੋਈ ਮਾਰਗ ਪੰਥ ਬਤਾਵੈ ਪ੍ਰਭ ਕਾ, ਕਹੋ ਤਿਨ ਕੋ ਕਿਆ ਦਿਨ ਥੇ। ਸਭ ਤਨ ਮਨ ਅਰਪੋ ਅਰਪ ਅਰਪੋ, ਕੋਈ ਮਿਲੇ ਪ੍ਰਭ ਮਿਲਥੇ। ਹਰ ਕੇ ਗੁਣ ਬਹੁਤ ਬਹੁਤ ਬਹੁ ਸੋਭਾ, ਹਮ ਤੁਛ ਕਰ ਕਰ ਬਰਨਥੇ। ਹਮਰੀ ਮਤ ਵਸਗਤ ਪ੍ਰਭ ਤੁਮਰੈ, ਜਨ ਨਾਨਕ ਕੇ ਪ੍ਰਭ ਸਮਰਥੇ।
ਕਲਿਆਣ ਮਹੱਲਾ ਚੌਥਾ। ਮੇਰੇ ਮਨ ਜਪ ਹਰਿ ਗੁਣ ਅਕਥ ਸੁਨ ਥਈ। ਧਰਮ ਅਰਥ ਸਭ ਕਾਮ ਮੋਕੈ, ਜਨ ਪੀਛੈ ਲਗ ਫਿਰਥਈ। ਰਹਾਉ। ਸੋ ਹਰਿ ਹਰਿ ਨਾਮ ਧਿਆਵੈ ਹਰਿ ਜਨ, ਜਿਸ ਬੜ ਭਾਗ ਮਥਈ। ਜਹ ਦਰਗਹਿ ਪ੍ਰਭ ਲੇਖਾ ਮਾਗੈ, ਤਹ ਛੁਟੈ ਨਾਮ ਧਿਆਏ ਥਈ। ਹਮਰੇ ਦੋਖ ਬਹੁ ਜਨਮ ਜਨਮ ਕੇ, ਦੁਖ ਹਉਮੈ ਮੈਲ ਲਗ ਥਈ। ਗੁਰ ਧਾਰ ਕਿਰਪਾ ਹਰਿ ਜਲ ਨਵਾਹੇ, ਸਭ ਕਿਲਵਿਖ ਪਾਪ ਗਥਈ। ਜਨ ਕੈ ਰਿੱਧ ਅੰਤਰ ਪ੍ਰਭ ਸੁਆਮੀ, ਜਨ ਹਰ ਹਰ ਨਾਮ ਭਜਥਈ। ਜਹ ਅੰਤੇ ਔਸਰ ਆਏ ਬਨਤ ਹੈ, ਤਹ ਰਾਖੈ ਨਾਮ ਸਾਥਈ। ਜਨ ਤੇਰਾ ਜਸ ਗਾਵਹਿ ਹਰ ਹਰ, ਪ੍ਰਭ ਹਰ ਜਪਿਓ ਜਗਨਥਈ। ਜਨ ਨਾਨਕ ਕੇ ਪ੍ਰਭ ਰਾਖੇ ਸੁਆਮੀ, ਹਮ ਪਾਥਰ ਰਖ ਬੁੱਢ ਥਈ। ਕਲਿਆਣ ਮਹੱਲਾ ਚੌਥਾ। ਹਮਰੀ ਚਿਤਵਨੀ ਹਰਿ ਪ੍ਰਭ ਜਾਣੈ, ਔਰ ਕੋਈ ਨਿੰਦ ਕਰੈ ਹਰਿ ਜਨ ਕੀ, ਪ੍ਰਭ ਤਾ ਕਾ ਕਹਿਆ ਇਕ ਤਿਲ ਨਹੀਂ ਮਾਨੈ। ਰਹਾਉ। ਔਰ ਸਭ ਤਿਆਗ ਸੇਵਾ ਕਰ ਅਚੁੱਤ, ਜੋ ਸਭ ਤੇ ਊਚ ਠਾਕੁਰ ਭਗਵਾਨੈ। ਹਰਿ ਸੇਵਾ ਤੇ ਕਾਲ ਜੋਹਿ ਨ ਸਾਕੈ, ਚਰਨੀ ਆਏ ਪਵੈ ਹਰਿ ਜਾਣੈ। ਜਾ ਕੋ ਰਾਖ ਲੇਹਿ ਮੇਰਾ ਸੁਆਮੀ, ਤਾ ਕੋ ਸੁਮਤ ਦੇ ਪੈ ਕਾਨੈ। ਤਾ ਕੋ ਕੋਈ ਅਪਰ ਨ ਸਾਕੈ, ਜਾ ਕੀ ਭਗਤ ਮੇਰਾ ਪ੍ਰਭ ਮਾਨੈ। ਹਰਿ ਕੇ ਚੋਜ ਵਿਡਾਨ ਦੇਖ ਜਨ, ਜੋ ਖੋਟਾ ਖਰਾ ਇਕ ਨਿਮਖ ਪਛਾਨੈ। ਤਾ ਤੇ ਜਨ ਕੋ ਅਨੰਦ ਭਇਆ ਹੈ, ਰਿੱਧ ਸੁਧ ਮਿਲੈ ਖੋਟੇ ਪਛੁਤਾਨੈ। ਤੁਮ ਹਰਿ ਦਾਤੇ ਸਮਰੱਥ ਸੁਆਮੀ, ਇਕ ਮਾਗੋ ਤੁਝ ਪਾਸੋ ਹਰਿ ਦਾਨੈ। ਜਨ ਨਾਨਕ ਕੋ ਹਰਿ ਕਿਰਪਾ ਕਰ ਦੀਜੈ, ਸਦ ਬਸਹਿ ਹਿਰਦੈ ਮੋਹਿ ਹਰਿ ਚਰਾਨੈ। ਕਲਿਆਣ ਮਹੱਲਾ ਚੌਥਾ। ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰਿ ਗੁਣ ਗਾਵਹਿਗੇ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵਹਿਗੇ। ਰਹਾਉ। ਹਮ ਬਾਰਿਕ ਮੁਗਧ ਇਆਨ ਪਿਤਾ ਸਮਝਾਵਹਿਗੇ। ਸੁਤ ਖਿਨ ਖਿਨ ਭੂਲ ਬਿਗਾਰ, ਜਗਤ ਪਿਤ ਭਾਵਹਿਗੇ। ਜੋ ਹਰਿ ਸੁਆਮੀ ਤੁਮ ਦੇਹੋ ਸੋਈ ਹਮ ਪਾਵਹਿਗੇ। ਮੋਹਿ ਦੂਜੀ ਨਾਹੀ ਠੌਰ, ਜਿਸ ਪੈ ਹਮ ਜਾਵਹਿਗੇ।
ਜੋ ਹਰਿ ਭਾਵਹਿ ਭਗਤ ਤਿਨਾ ਹਰਿ ਪਾਵਹਿਗੇ, ਜੋਤੀ ਜੋਤ ਮਿਲਾਏ ਜੋਤ ਰਲ ਜਾਵਹਿਗੇ। ਹਰਿ ਆਪੇ ਹੋਏ ਕਿਰਪਾਲ ਆਪ ਲਿਵ ਲਾਵਹਿਗੇ। ਜਨ ਨਾਨਕ ਸਰਨ ਦੁਆਰ ਹਰਿ ਲਾਜ ਰਖਾਵਹਿਗੇ। ਛੱਕਾ ਇੱਕ। ਕਲਿਆਣ ਭੋਪਾਲੀ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪਾਰਬ੍ਰਹਮ ਪਰਮੇਸ਼ੁਰ ਸੁਆਮੀ ਦੂਖ ਨਿਵਾਰਣ ਨਾਰਾਇਣੇ। ਸਗਲ ਭਗਤ ਜਾਚੈ ਸੁਖ ਸਾਗਰ ਭਵ ਨਿਧ ਤਰਨ ਹਰਿ ਚਿੰਤਾਮਣੇ। ਰਹਾਉ। ਦੀਨ ਦਿਆਲ ਜਗਦੀਸ਼ ਦਮੋਦਰ ਹਰਿ ਅੰਤਰਜਾਮੀ ਗੋਬਿੰਦੇ। ਤੇ ਨਿਰਭਉ ਜਿਨ ਸ੍ਰੀ ਰਾਮ ਧਿਆਇਆ ਗੁਰਮਤਿ ਮੁਰਾਰ ਹਰਿ ਮੁਕੰਦੇ। ਜਗਦੀਸ਼ੁਰ ਚਰਨ ਸਰਨ ਜੋ ਆਏ ਤੇ ਜਨ ਭਵ ਨਿਧ ਪਾਰ ਪਰੇ। ਭਗਤ ਜਨਾ ਕੀ ਪੈਜ ਹਰਿ ਰਾਖੈ ਜਨ ਨਾਨਕ ਆਪ ਹਰਿ ਕਿਰਪਾ ਕਰੇ। ਰਾਗ ਕਲਿਆਣ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਮਾਰੇ ਇਹ ਕਿਰਪਾ ਕੀਜੈ ਅਲ ਮਕਰੰਦ ਚਰਨ ਕਮਲ ਸਿਉ ਮਨ ਫੇਰ ਫੇਰ ਰੀਝੈ। ਰਹਾਉ। ਆਨ ਜਲਾ ਸਿਉ ਕਾਜ ਨ ਕਛੁਐ ਹਰ ਬੂੰਦ ਚਾਤ੍ਰਿਕ ਕੋ ਦੀਜੈ। ਬਿਨ ਮਿਲਬੇ ਨਾਹੀ ਸੰਤੋਖਾ ਪੇਖ ਦਰਸ਼ਨ ਨਾਨਕ ਜੀਜੈ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ ਸਰਬ ਧਾਰ ਸਰਬ ਕੇ ਨਾਇਕ ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮਾਗੈ ਭਾਵਨੀਆ ਸੋ ਪਾਈਐ। ਸਫਲ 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 ਦਰਸ ਰੇ ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ ਹੀਰੇ ਹੀਰ ਬਿਧਾਈਐ। ਸਫਲ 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 ਦਰਸ ਰੇ ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ ਹੀਰੇ ਹੀਰ ਬਿਧਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।